ਭਾਈ, ਆਪਣੇ ਲਈ ਤਾਂ ਹਰ ਕੋਈ ਕਰਦਾ, ਸਕੂਨ ਤਾਂ ਦੂਜਿਆਂ ਲਈ ਕਰਕੇ ਆ। ਦੋ ਪਿੰਡ ਨੇ ਬਰਨਾਲੇ ਜ਼ਿਲ੍ਹੇ ਦੇ ਜੋ ਕਿ ਬਹੁਤ ਵਧੀਆ ਉਪਰਾਲਾ ਕਰ ਰਿਹਾ। ਪਹਿਲਾ ਪਿੰਡ ਸੇਖਾ ਤੇ ਦੂਜਾ ਪਿੰਡ ਕੋਠੇ ਸਰਜੀਤਪੁਰਾ। ਇੱਕ ਤਾਂ ਭੈਣਾਂ ਵਾਸਤੇ ਸਪੈਸ਼ਲੀ ਕੈਂਪ ਲਵਾ ਰਿਹਾ। ਭੈਣਾਂ ਜਾਣੀ ਕਿ ਗੁਪਤ ਰੋਗ ਦੱਸਣ ਤੋਂ ਡਰਦੀਆਂ ਹੁੰਦੀਆਂ, ਡਾਕਟਰਾਂ ਕੋਲੋਂ ਜਾਣ ਤੋਂ ਵੀ ਡਰਦੀਆਂ ਹੁੰਦੀਆਂ ਨੇ, ਤੇ ਇੱਕ ਸਪੈਸ਼ਲ ਲੇਡੀ ਡਾਕਟਰ ਆਉਣਗੇ ਤੇ ਸਾਰੇ ਗੁਪਤ ਰੋਗਾਂ ਬਾਰੇ ਜਾਣਨਗੇ, ਉਹਨਾਂ ਦਾ ਹੱਲ ਦੱਸਣਗੇ। ਦੂਜਾ ਕੈਂਪ ਆ ਅੱਖਾਂ ਦਾ। ਬਾਈ, ਕਿੰਨੀ ਡੇਟ ਨੂੰ ਲੱਗਣਾ ਕੈਂਪ?
16 ਮਾਰਚ, ਦਿਨ ਐਤਵਾਰ ਨੂੰ ਜੀ।
ਸਮਾਂ?
ਸਮਾਂ ਸਵੇਰੇ 9 ਵਜੇ ਤੋਂ ਦੁਪਹਿਰ 2 ਵਜੇ ਤੱਕ ਜੀ।
ਜਿਹੜੇ ਚੈੱਕਅਪ ਹੋਣਗੇ, ਸਾਰੇ ਫ੍ਰੀ ਹੋਣਗੇ?
ਹਾਂਜੀ ਹਾਂ, ਸਾਰੇ ਫ੍ਰੀ ਹੋਣਗੇ।
ਜਿਹੜੇ ਦਵਾਈਆਂ ਹੋਣਗੀਆਂ?
ਸਾਰੀਆਂ ਸੋਸਾਇਟੀ ਵੱਲੋਂ ਹੋਣਗੀਆਂ ਜੀ, ਫ੍ਰੀ ਹੋਣਗੀਆਂ।
ਜੇ ਕਿਸੇ ਦਾ ਕਹਿੰਦਾ ਵੀ ਆਪਰੇਸ਼ਨ ਕਰਨਾ, ਫਿਰ ਉਹਦਾ ਖਰਚਾ?
ਹਾਂਜੀ ਹਾਂ, ਫ੍ਰੀ ਹੋਊਗਾ ਜੀ ਸਾਰਾ ਕੁਝ ਜੀ।
ਹਸਪਤਾਲ ਚ ਲਿਆਉਣ ਲਿਆ ਜਾਣ ਦਾ?
ਹਾਂ ਜੀ, ਗੁਰਦੁਆਰਾ ਸਾਹਿਬ ਤੋਂ ਲੈ ਕੇ ਜਾਵਾਂਗੇ ਜੀ ਇੱਥੋਂ, ਜਾਂਚ ਤੋਂ ਬਾਅਦ ਗੁਰਦੁਆਰਾ ਸਾਹਿਬ ਹੀ ਲੈ ਕੇ ਛੱਡਾਂਗੇ ਜੀ ਇੱਥੇ ਲੰਚ ਪਾਉਣ ਤੋਂ ਬਾਅਦ।
ਆਪਰੇਸ਼ਨ ਕਰਵਾਉਣ ਤੋਂ ਬਾਅਦ ਇੱਥੇ ਜਿਹੜੇ ਮਰੀਜ਼ ਹੋਣਗੇ, ਕੀ ਕੀ ਨਾਲ ਲੈ ਕੇ ਆਉਣ ਬਈ?
ਹਾਂਜੀ ਹਾਂ, ਹਾਂਜੀ, ਹਾਂਜੀ, ਹਾਂਜੀ। ਇੱਕ ਤਾਂ ਆਪਣਾ ਆਈਡੀ ਪ੍ਰੂਫ ਲੈ ਕੇ ਆਉਣ, ਨਾਲ ਆਧਾਰ ਕਾਰਡ ਵਗੈਰਾ, ਦੋ ਮੋਬਾਈਲ ਨੰਬਰ ਲਿਖ ਕੇ ਆਉਣ ਤੇ ਕੇਸੀ ਇਸ਼ਨਾਨ ਕਰਕੇ ਆਉਣ ਜੀ।
ਸੋ ਬਾਈ, ਜਿਹੜੇ ਵੀ ਲੋੜਵੰਦ ਮਰੀਜ਼ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਪਹੁੰਚਾ ਦਿਓ। ਸਪੈਸ਼ਲੀ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਬਾਈ ਬਾਇਆ ਮਾਨ ਸੇਖਾ, ਬਾਈ ਜੱਗਾ ਮਨੀਲਾ ਕੋਠੇ ਸਰਜੀਤਪੁਰ ਤੋਂ। ਸੋ ਇਹ ਭਰਾ ਸਾਰੇ ਰਲ ਮਿਲ ਕੇ ਕੈਂਪ ਲਵਾ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਅਜਿਹੇ ਉਪਰਾਲੇ ਆਪਣੇ ਪਿੰਡਾਂ ਵਿੱਚ ਜਰੂਰ ਕਰਿਆ ਕਰੋ ਤੇ ਸੁਨੇਹਾ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜਰੂਰ ਪਹੁੰਚਾ ਦਿਓ। ਧੰਨਵਾਦ ਜੀ।